Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਾਂ ਚੱਲੇ ਆ ਬਾਬੇ ਕੇ ਹੰਟਲੀ, ਉੱਥੇ ਅੱਜ ਹੈਗਾ ਨਗਰ ਕੀਰਤਨ ਤੇ ਬਾਈ ਮੈਨੂੰ ਪਿਕ ਕਰਨ ਆ ਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਚੱਲੀਏ ਭਾਜੀ?
ਹੋਰ ਜੀ ਹੋਰ।
ਚਲੋ ਜੀ ਚਲੋ, ਆ ਗਏ। ਲੋ ਜੀ, ਨਿਆਣਿਆਂ ਨੇ ਆਈਸਕ੍ਰੀਮ ਲੈ ਲਈ ਆ। ਆਹ ਸ਼ੌਪ ਆ ਅਗਮ ਭਾਜੀ ਉਹਨਾਂ ਦੀ, Bombay Hill Fruit Centre. Ice cream ਖਾ ਕੇ ਨਿਕਲ ਗਏ ਆਪਾਂ ਤੇ ਹੁਣ ਆਪਾਂ ਆਪਣੇ ਜਿਹੜੇ ਘੋੜੇ ਦੀ ਲਗਾਮ ਆ ਖਿੱਚ ਲਈ ਆ, hamilton ਬਾਬੇ ਹੰਟਲੀ ਤੇ ਚੱਲੇ ਆ।
ਉਹਨੇ ਫਿਰ ਮੌਤ ਨੂੰ ਮਜ਼ਾਕਾ ਕੀਤੀ। ਉਹ ਜਿੰਨੇ ਮਰਨਾ ਤੇ ਇੱਕ ਪ੍ਰਮਾਣ ਕਰ ਲਿਆ ਪਿੱਛੋਂ ਆਮੀਆਂ ਨਾਲ ਲੈਣਾ ਕਮਾਈ ਲਈ।
ਦਿਖਾਈ ਬਹਾਦਰੀ, ਉਹਦਾ ਪੁੱਤ ਪੱਬ ਜੀ ਤੇ ਬੰਦੇ ਮਾਰਦਾ। ਬੱਚਿਆਂ ਨੂੰ ਲਾਜ਼ਮੀ ਸਿਖਾਉਣੀ ਜਿੱਥੇ ਨਿੱਤ ਧਰਨੇ ਤੇ ਰੁਲੇ ਜਨਤਾ, ਲੈਣਾ ਕੀ ਐਸ ਦੇਸ਼ ਦੀ ਤਰੱਕੀ ਦਾ, ਕੱਚੇ ਲੋਕ ਜੱਟਾਂ।
ਬਾਬੇ ਕੇ ਹੰਟਲੀ ਜਿਹੜਾ hamilton ਦੇ ਵਿੱਚ gurughar ਵਾ, ਨਾਨਕ ਠੱਡ ਵਾਲਿਆਂ ਦਾ ਆ ਇਹ gurughar, ਤੇ ਇੱਥੇ ਅੱਜ ਨਗਰ ਕੀਰਤਨ ਵਾ ਤੇ ਇੱਥੇ ਆਏ ਆ। ਤੇ ਆਕਲੈਂਡ ਤੋਂ ਅਸੀਂ ਆਏ ਸੀਗੇ ਤੇ ਆਪਾਂ ਨੂੰ ਪੰਤਾਲੀ ਪੰਜਾਹ ਕੁ ਮਿੰਟ ਲੱਗ ਗਏ ਆਉਣ ਨੂੰ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦਿਖਾ, ਆਹ gurughar ਦੀ ਮੇਨ ਐਂਟਰੀ ਆ, ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆ ਤੇ ਅੱਗੇ ਰਸਤਾ। ਸੋ ਜਿਹੜਾ ਇੱਥੇ ਫੌਜੀ ਬੈਂਡ ਆ, ਇਹਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਆ।
Photo. Yeah. Oh, come here. Come here. Stand with the pipe major here. No, this one.
ਲਓ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਹੋਰ ਸਿੰਘ ਸਾਹਿਬ ਜੀ, ਕੀ ਹਾਲ ਨੇ?
ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ ਬਾਈ?
ਕਿਰਪਾ ਕਿਰਪਾ।
ਵਧੀਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ। ਹਾਂ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸਿੰਘਾਂ ਦੀ ਫੌਜ ਵੱਖਰੀ, ਰੱਬ ਵਰਗੇ ਇਹਨਾਂ ਦੇ ਚਿਹਰੇ। ਭਾਜੀ ਹੁਣੀ ਮਿਲ ਗਏ ਪਹਿਲਾਂ ਆਪਾਂ ਨੂੰ ਤੇ ਭਾਜੀ ਉਹਨਾਂ ਦਾ ਹੈਗਾ ਹੈਗਾ ਅੱਜ ਇੱਥੇ ਗੱਤਕਾ ਪਰਫਾਰਮੈਂਸ ਆ ਇੱਥੇ ਭਾਜੀ ਉਹਨਾਂ ਦੀ, ਤੇ ਭੁਜੰਗੀ ਆਪਣਾ ਤਿਆਰ ਹੋ ਰਿਹਾ ਆ। ਬਾਕੀ ਟੀਮ ਆਈ ਨਹੀਂ ਭਾਜੀ?
Bro, this I think this is my first time coming.
ਸੰਗਤ ਆਉਣ ਲੱਗ ਪਈ ਆ, ਬਾਰਾਂ ਵੱਜ ਗਏ ਆ ਤੇ ਇੱਥੇ ਚਾਹ ਦਾ ਤੇ ਪਕੌੜਿਆਂ ਦਾ ਜਿਹੜਾ ਲੰਗਰ ਆ ਉਹ ਵਰਤਾਅ ਹੋ ਰਿਹਾ ਆ।
ਸੋ ਮਨੂ ਰਿਵੇ ਸਾਡੇ ਪਿੰਡ ਤੋਂ ਵੀ ਭਾਈ ਸਾਹਿਬ ਹੋਣੀ ਆਏ ਹੋਏ ਆ। ਇੱਥੇ ਸੈਲਡ ਦੀ ਤਿਆਰੀ ਕੀਤੀ ਜਾ ਰਹੀ ਹੈ ਇੱਥੇ ਸੰਗਤ ਵਾਸਤੇ। ਇੱਧਰਲੇ ਪਾਸੇ ਪ੍ਰਸ਼ਾਦੇ ਬਣ ਰਹੇ ਆ ਤੇ ਨਾਲ ਇੱਧਰਲੇ ਪਾਸੇ ਕਿਚਨ ਦੇ ਵਿੱਚ ਪਕੌੜੇ, ਚਾਹ ਦੀ ਤਿਆਰੀ ਚੱਲਦੀ ਪਈ ਆ ਤੇ ਪਕੌੜੇ ਪੱਕੇ ਹੋ ਰਹੇ ਆ, ਪ੍ਰਸ਼ਾਦੇ ਇੱਧਰ ਬਣ ਗਏ, ਸਬਜ਼ੀ ਵਗੈਰਾ। ਇੱਧਰਲੇ ਪਾਸੇ ਸਮਾਨ ਵਗੈਰਾ ਬਣਦਾ ਆ ਭਾਈ ਉਹਨਾਂ ਦਾ, ਅੱਜ ਛੋਲੇ ਬਣੇ ਹੋਏ ਆ। ਤੇ ਇੱਧਰਲੇ ਪਾਸੇ ਭਾਈ ਸਾਹਿਬ ਐਣੀ ਆ ਹੈਗੇ ਆ ਬੰਗਿਆਂ ਤੋਂ। ਭਾਈ ਬੰਗਿਆਂ ਤੋਂ ਆਪਣਾ?
ਹਾਂਜੀ, ਬੰਗਿਆ ਤੋਂ।
ਬੰਗਿਆਂ ਤੋਂ ਭਾਈ। ਪਿੰਡ ਕਿਹੜਾ ਉੱਥੇ ਭਾਜੀ?
ਖਾਸ ਬੰਗਾ ਜੀ।
ਅੱਛਾ ਅੱਛਾ, ਬੰਗਿਆਂ ਤੋਂ ਆ ਭਾਈ ਹੁਣੀ ਤੇ ਇੱਥੇ ਨਿਊਜ਼ੀਲੈਂਡ ਦੇ hamilton ਸ਼ਹਿਰ 'ਚ ਰਹਿੰਦੇ ਪਏ ਆ। ਤੇ ਭਾਈ ਉਹਨਾਂ ਦੇ ਕਹਿਣ ਦੇ ਅਨੁਸਾਰ ਹੈਗੇ ਅੱਜ ਸੱਤ ਅੱਠ ਸੌ ਬੰਦਾ ਕਹਿੰਦੇ ਹੋ ਜਾਣਾ ਇੱਥੇ। ਤੇ ਆਪਣਾ ਕਿਹੜਾ ਪਿੰਡ ਆ ਭਾਜੀ?
ਆਪਣਾ ਭਾਈ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਲੋਧੀ ਦੇ ਲਾਗੇ ਪਿੰਡ ਵਾ ਭਾਈ ਸਰਾਏ ਜੰਡਾ।
ਸੁਲਤਾਨਪੁਰ ਲੋਧੀ ਤੋਂ ਭਾਈ ਹੁਣੀ। ਇੱਧਰਲੇ ਪਾਸੇ ਭਾਂਡਿਆਂ ਦੀ ਸੇਵਾ ਹੋ ਰਹੀ ਆ। ਆਪਾਂ ਬਾਹਰਲੇ ਪਾਸੇ ਆ ਜਾਂਦੇ ਆ।
ਸ਼ਾਸਤਰਾਂ ਦੇ ਵਿੱਚ ਸ਼ਾਸਤਰਾਂ ਦੇ ਵਿੱਚ ਅਨੇਕਾਂ ਸਾਨੂੰ ਮਿਸਾਲਾਂ ਦੇ ਕੇ ਸਮਝਾਇਆ,
ਪੂਰੀ ਜ਼ੋਰਾਂ ਤੇ ਤਿਆਰੀ ਚੱਲਦੀ ਪਈ ਆ ਇੱਥੇ ਨਗਰ ਕੀਰਤਨ ਦੀ। ਸੰਗਤ ਦਾ ਇਕੱਠ ਕਾਫੀ ਜ਼ਿਆਦਾ ਵੱਧਦਾ ਪਿਆ ਆ।
ਪਰ ਅਸੀਂ ਇੱਕ ਗੱਲ ਕਿਸੇ ਵੀ ਮਤ ਦੀ ਮੰਨੀ ਨਹੀਂ।
ਤੇ ਜਿਹੜਾ ਆਪਣਾ ਪੰਡਾਲ ਅੰਦਰ ਜਿੱਥੇ ਮਹਾਰਾਜ ਦੀ ਸਵਾਰੀ ਹੈ, ਸੋ ਲਗਭਗ ਸਾਰਾ ਫੁੱਲ ਹੋ ਗਿਆ ਆ।
ਹਮ ਏਕ ਨਾ ਜਾਣਿਓ, ਅਸੀਂ ਇੱਕ ਵੀ ਗੱਲ ਨਹੀਂ ਮੰਨੀ।
ਕਥਾ ਚੱਲਦੀ ਪਈ ਆ।
ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ, ਸਭ ਤੋਂ ਹੀ ਬਖਾਨਿਓ। ਦਸਵੇਂ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ ਵੀ ਇਹ ਜਿਹੜੇ ਚਰਨਾਂ ਦੇ ਆਸਰੇ ਦਾ ਜ਼ਿਕਰ ਹੈ, ਮੈਂ ਇਕੱਲਾ ਹੀ ਨਹੀਂ ਕਰਦਾ, ਮੈਥੋਂ ਪਹਿਲਾਂ ਸਾਰੇ ਅਵਤਾਰਾਂ ਨੇ ਕੀਤਾ ਹੈ।
ਸੋ ਮੌਸਮ ਦਾ ਵੀ ਥੋੜ੍ਹਾ ਲੱਗ ਰਿਹਾ ਆਪਾਂ ਨੂੰ ਕਿ
ਜਿਹੜਾ ਮਾਰਗ ਮੇਰੇ ਗੁਰੂ ਨਾਨਕ ਨੇ ਬਣਾਇਆ ਸੀ, ਉਸ ਮਾਰਗ ਦੇ ਉੱਤੇ ਦਸ਼ਮੇਸ਼ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿਹਾ, ਭਾਈ ਤੁਹਾਨੂੰ ਚੱਲਣਾ ਪੈਣਾ, ਅੱਗੇ ਤੁਹਾਡੀ ਮਰਜ਼ੀ ਹੈ। ਭਾਗਮ ਬਲਿਓ, ਅਸੀਂ ਕੀ ਕਰਦੇ ਹਾਂ? ਗੁਰੂ ਦਾ ਬਚਨ ਨਹੀਂ ਮੰਨਦੇ, ਗੁਰੂ ਦੇ ਮੂੰਹ ਦੇ ਉੱਤੇ ਪੈਰ ਰੱਖਦੇ ਹਾਂ। ਬਚਨ ਨਾ ਮੰਨਣਾ, ਮੂੰਹ ਦੇ ਉੱਤੇ ਪੈਰ ਰੱਖਣਾ।
ਇੱਧਰਲੇ ਪਾਸੇ ਜਿੰਨਾ ਵੀ ਸਾਰਾ ਪ੍ਰਬੰਧ ਕੀਤਾ ਹੋਇਆ ਨਾ, ਜਿਹੜੇ ਆਪਾਂ ਛੋਟੇ ਛੋਟੇ ਆ ਜਿਹੜੇ ਸਟੋਰ ਬਣੇ ਲੱਗਦੇ ਆਪਾਂ, ਇਹਦੇ ਵਿੱਚ ਜਿੰਨੇ ਵੀ ਆਪਣੇ ਭਗਤ ਆ ਉਹਨਾਂ ਦੇ ਸਾਰਿਆਂ ਦੀ ਇੱਥੇ ਉਹਨਾਂ ਨੇ ਜਗ੍ਹਾ ਬਣਾਈਆਂ ਹੋਈਆਂ ਆ gurughar ਵਾਲਿਆਂ ਨੇ।
ਇਹਨੂੰ ਤਾਂ ਅਸੀਂ ਪਾਪ ਨਹੀਂ ਸਮਝਦੇ, ਅਸੀਂ ਪਾਪ ਸਮਝਦੇ ਹਾਂ। ਜਿਹੜੀ ਇਹ ਸਮਝਣਾ ਸਹੀ। ਗੁਰਮੁਖੀ ਨੂੰ ਸਮਝਾਈਏ ਵੀ ਆਹ ਪਾਪ ਹੈ, ਜਿਹੜਾ ਪਾਪ ਅਸਲ ਆ ਉਹਨੂੰ ਤਾਂ ਅਸੀਂ ਪਾਪ ਹੀ ਨਹੀਂ ਮੰਨਿਆ, ਬਾਕੀ ਦਿਆਂ ਨੂੰ ਅਸੀਂ ਪਾਪ ਮੰਨੀ ਜਾਂਦੇ ਹਾਂ।
ਤੇ ਆਹ ਬੱਗੀ ਆ, ਬੱਗੀ ਦੇ ਉੱਪਰ ਲੈ ਕੇ ਜਾਂਦੇ ਆ ਜੇ ਕਿਸੇ ਨੇ ਆ ਕੇ ਘੁੰਮਣ ਫਿਰਨ ਜਾਣਾ ਨਾ, ਕਿਉਂਕਿ ਕਾਫੀ ਜ਼ਿਆਦਾ ਦੂਰ ਪੈ ਜਾਂਦਾ ਹੈ।
ਜੇ ਗੁਰੂ ਦਾ ਬਚਨ ਨਹੀਂ ਮੰਨਦੇ, ਇਹ ਪਾਪ ਨਹੀਂ ਹੈ।
ਇੱਥੋਂ ਦੇਖ ਸਕਦੇ ਹੋ ਤੁਸੀਂ ਆਹ ਵਾਲੇ ਪਾਸੇ ਤੋਂ
ਸਾਨੂੰ ਐਂ ਲੱਗਦਾ ਵੀ ਅਸੀਂ ਅਕਿਰਤ ਕਣ ਹੁੰਦੇ ਤੁਰੇ ਜਾਂਦੇ ਹਾਂ ਅਸੀਂ।
ਇੱਥੇ ਸਟਾਲ ਲਾਇਆ ਹੋਇਆ ਭਾਈ ਹੁਣੀ ਬੁੱਕਾਂ ਦਾ।
ਇੱਕ ਓੰਕਾਰ ਪਰਮੇਸ਼ਰ ਦਾ ਨਾਮ ਹੈ ਤੇ ਵਾਹਿਗੁਰੂ ਗੁਰਮੰਤਰ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਰਸਤਾ ਹੈ, ਜਿਨ੍ਹਾਂ ਨੇ ਚਾਰ ਧਰਮ ਆਸ਼ਰਮ ਦੀ ਇੱਕੋ ਰਸਤੇ ਗੱਲ ਮੰਨੈ ਮੋਦ ਨ ਚੱਲੈ ਪੰਥ।
ਸੁਖਦੀਪ ਰਹਿ ਗਿਆ ਇੱਕ ਨਾ ਇਕੱਲਾ ਆਉਣਾ ਨਾ। ਭਾਜੀ ਨਹੀਂ ਨਹੀਂ ਭਾਜੀ ਚੱਕ। ਨਹੀਂ ਨਹੀਂ ਬਣੀ ਗੱਲ। ਤੇਰੀ ਮੰਮੀ ਆਈ ਨਾਲ। ਬਾਅਦ ਚੋਂ ਸੈੱਟ ਕਰ ਲੈਣਾ, ਚਾਚੀ ਸੈੱਟ ਕਰ ਲਈ ਬਾਅਦ ਚੋਂ। ਚਾਚੀ ਸੈੱਟ ਕਰ ਲਈ ਥੱਲੇ। Wait wait wait.
ਇੱਥੇ ਛਬੀਲ ਦਾ ਪ੍ਰਬੰਧ ਕੀਤਾ ਹੋਇਆ ਪੂਰਾ।
Waheguru Ji Ki Fateh.
ਨਗਰ ਕੀਰਤਨ ਦੀ ਹੋ ਗਈ ਸਮਾਪਤੀ ਤੇ ਚੱਲੀਏ ਹੁਣ ਆਪਾਂ ਆਪਣੇ ਪਿੰਡਾਂ ਨੂੰ ਜਿੱਥੋਂ ਆਏ ਸੀਗੇ, ਮੁੜ ਕੇ ਆਕਲੈਂਡ ਨੂੰ। ਤੇ ਆ ਇੱਥੇ ਬਿਜਲੀ ਦੇ ਪਲਾਂਟ ਬਣਾਏ ਹੋਏ ਆ ਇਹਨਾਂ ਨੇ, ਜਿਹੜਾ ਵੇਸਟ ਮੈਨੇਜਮੈਂਟ ਦਾ ਜਿੰਨਾ ਵੀ ਸਮਾਨ ਆ ਉਹ ਸਾਰਾ ਇਹਦੇ ਵਿੱਚ ਨਾ ਪਾ ਕੇ ਦੁਬਾਰਾ ਫੇਰ ਤੇ ਉੱਥੋਂ ਬਿਜਲੀ ਤਿਆਰ ਕੀਤੀ ਜਾਂਦੀ ਆ। ਇਹ ਵੀ ਹੰਟਲੀ ਦੇ ਵਿੱਚ ਲੱਗਿਆ ਹੋਇਆ ਸਟੇਸ਼ਨ। ਤੇ ਆਕਲੈਂਡ ਜਾਣ ਨੂੰ ਆਪਾਂ ਨੂੰ ਮੌਸਮ ਗਰਮੀ ਹੈ ਥੋੜ੍ਹੀ ਜਿਹੀ ਲੱਗ ਰਹੀ ਅੱਜ, ਬਟ ਫੇਰ ਵੀ ਘੰਟਾ ਲੱਗ ਜੂ ਬਾਈ। ਆਪਾਂ ਉੱਧਰ ਵੀ ਜਾਣਾ ਹੈ ਥੋੜਾ ਰੀਅਲ ਇੱਕ ਇੱਥੇ ਨਾ ਭਾਈ ਹੁਣੀ ਆਈਸਕ੍ਰੀਮ ਬਣਾਦੇ ਆਪਣੇ ਗੜ੍ਹਸ਼ੰਕਰ ਤੋਂ ਆ, ਉਹਨਾਂ ਦੇ ਸਟਾਲ ਤੇ ਵੀ ਜਾਵਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ।
ਆ ਜਾਣ ਲੈਣੀ ਨਾ ਬੰਦ ਸੰਗਿਆ ਬੰਦਾ।